ਸ਼ਬਦ ਹੈ ਜੀ ਪ੍ਰਭ ਡੋਰੀ ਹਾਥ ਤੁਮਾਰੇ, ਭਾਈ ਸਾਹਿਬ Bhai Harjinder Singh ji ਜੋ ਕਿ Sri Nagar ਵਾਲੇ, ਉਹਨਾਂ ਦਾ ਇਹ ਗਾਇਨ ਕੀਤਾ ਹੋਇਆ ਸ਼ਬਦ ਹੈ। ਸੋ ਆਓ ਕਰਦੇ ਹਾਂ ਜੀ, ਪੰਜਵੇਂ ਸਕੇਲ ਤੇ ਇਹ ਸ਼ਬਦ ਗਾਵਾਂਗੇ, ਜੋ ਕਿ ਫੀਮੇਲ ਅਤੇ ਬੱਚਿਆਂ ਦੇ ਲਈ ਬੜਾ ਆਸਾਨੀ ਦੇ ਨਾਲ ਗਾਇਆ ਜਾ ਸਕਦਾ ਹੈ ਇਹ ਸ਼ਬਦ। ਤੇ ਇਹ ਸ਼ਬਦ ਜੋ ਕਿ ਜਿਸ ਦਾ ਤਾਲ ਵੱਜਣਾ ਹੈ ਉਹ ਬੰਦ ਕਹਿਰਵਾ ਜਾਂ ਆਪਾਂ ਬੈਠਵਾਂ ਕਹਿਰਵਾ ਵੀ ਕਹਿ ਦਿੰਦੇ ਹਾਂ। ਇਹ ਕੰਪੋਜੀਸ਼ਨ ਬਹੁਤ ਅੱਛੀ ਕੰਪੋਜੀਸ਼ਨ ਹੈ, ਇਸ ਨੂੰ ਬੜੇ ਪਿਆਰ ਦੇ ਨਾਲ ਗਾਉਣਾ। ਆਓ ਕਰਦੇ ਹਾਂ ਜੀ। ਪ੍ਰਭ ਡੋਰੀ, ਪ੍ਰਭ ਡੋਰੀ ਹਾਥ ਹਾਥ, ਪ੍ਰਭ ਡੋਰੀ ਹਾਥ ਤੁਮਾਰੇ, ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾ ਹਾਥ ਤੁਮਾਰੇ, ਤੁਮਾਰੇ। ਜੀ ਜੰਤ, ਜੀ ਜੰਤ, ਜੀ ਜੰਤ, ਜੀ ਜੰਤ ਤੇਰੇ ਤਾ ਤਾਰੇ, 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 ਪ੍ਰਭ ਡੋਰੀ ਹਾਥ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਇਹ ਹੈ ਜੀ ਇਸ ਦੀ ਅਸਥਾਈ। ਇਹਦੀ ਪ੍ਰੈਕਟਿਸ ਕਰੋ। ਇਸ ਦਾ ਅੰਤਰਾ ਆਪਾਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।